ਜਿਹੜਾ ਹੈਗਾ ਨਾ ਫੁੱਟ ਚੌੜਾ ਲੇਵਾ ਮਿੱਤਰੋ, ਪਿੱਛੋਂ ਤੁਸੀਂ।
ਰੇਟ ਵੀਰੇ ਕੁਛ ਮਰਜ਼ੀ ਕਰਾ ਲਓ।
ਹਾਂ,
ਐਵੇਂ ਲੋਕਾਂ ਤਰ੍ਹਾਂ 2 ਨਹੀਂ ਮੰਗਦੇ, 2.5 ਨਹੀਂ ਮੰਗਦੇ, ਕੁਛ ਨਹੀਂ ਮੰਗਦੇ, ਜਮਾ ਜਾਇਜ਼ ਰੇਟ ਆ ਜਿਹੜਾ 1 ਲੱਖ।
ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ ਗਈ ਝੋਟੀ। ਤੇ ਹੈਪੀ ਮੈਨੂੰ ਐਂ ਦੱਸ ਹਨਾ, ਹਾਂ
ਤਸੱਲੀ ਕਰੋ, ਪੈਸੇ ਦੇਣੇ ਅਗਲੇ ਨੇ, ਬੇਸ਼ੱਕ ਦੀ ਜਦੋਂ ਮਰਜ਼ੀ ਆਓ ਤਸੱਲੀ।
ਦਿਖਾਉਣੇ ਆਪਾਂ। ਇਹ ਆ ਦੇਖੋ, ਲੈ ਵੀ ਆਹ ਧਾਰਾਂ ਚੈੱਕ ਕਰ ਲਓ। ਮੈਨੂੰ ਐਂ ਦੱਸ ਇਹਦਾ ਰੇਟ, ਖੜਾ ਲਾ ਇੱਥੇ, ਰੇਟ ਦੱਸ ਦੇ, ਖੜਾ ਕੇ ਦੱਸ ਦੇ ਸਾਨੂੰ।
ਜਮਾ ਜਾਇਜ਼ 1,10,000 ਦੀ ਝੋਟੀ।
ਜਮਾ ਟਾਟਾ ਵਾਟਾ ਤੁਸੀਂ ਨਾ ਇਹਦਾ ਥਣ ਲੇਵਾ ਚੈੱਕ ਕਰ ਲਓ। ਲੈ ਵੀ ਪੂਰਾ ਚੌੜਾ ਲੇਵਾ, ਐ ਨਹੀਂ ਹੈਗਾ ਵੀ ਛੋਟਾ ਜਿਹਾ ਲੇਵਾ ਹੋਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੁਨੱਖੀਆਂ ਚਾਰ ਮੱਝਾਂ ਲੈ ਕੇ ਆਏ ਆ, ਜਿਨ੍ਹਾਂ ਮੱਝਾਂ ਦੇ ਵਿੱਚੋਂ ਜੇ ਗੱਲ ਕਰ ਲਈਏ ਨਾ, ਤਿੰਨ ਮੱਝਾਂ ਤਾਂ ਆ ਗਈਆਂ ਸੂਈਆਂ ਸਵਾਈਆਂ। ਇੱਕ ਤੋਂ ਵੱਧ ਕੇ ਇੱਕ ਮੱਝ ਦੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਨਾ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਇਓ ਵੀ ਜਿਹੜੀਆਂ ਮੱਝਾਂ ਨੇ ਇਹ ਤੁਹਾਨੂੰ ਕਿਵੇਂ ਲੱਗੀਆਂ। ਬਾਕੀ ਬਾਈ ਹੈਪੀ ਦੇ ਰੇਟ ਕਿਵੇਂ ਲੱਗੇ ਇਹ ਵੀ ਤੁਸੀਂ ਜ਼ਰੂਰ ਦੱਸਿਓ। ਬਾਈ ਹੈਪੀ ਦਾ ਕੰਮ ਹੈਗਾ ਮਿੱਤਰੋ ਵਪਾਰ ਦਾ। ਜੇ ਗੱਲ ਕਰ ਲਈਏ ਜਿਹੜੇ ਬਾਈ ਦੇ ਘਰੇ ਪਸ਼ੂ ਰੱਖੇ ਹੋਏ ਆ ਨਾ, ਉਹ ਵੀ ਬਹੁਤ ਜ਼ਿਆਦਾ ਚੰਗੇ ਨੇ। ਇਹ ਬਾਈ ਦੇ ਆ ਗਏ ਜਿਹੜੇ ਸਾਰੇ ਦੇ ਸਾਰੇ ਪਸ਼ੂ ਘਰ ਦੇ ਆ। ਮੱਝਾਂ ਦੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ ਤੁਹਾਨੂੰ। ਆਜੋ ਕਰਾਈਏ ਬਾਈ ਨਾਲ ਗੱਲਬਾਤ ਤੇ ਸਾਰੇ ਪਿੰਡ ਦੀ ਕਿੱਥੇ ਆਪਾਂ ਅੱਜ ਪਹੁੰਚੇ ਆ ਸਾਰੀ ਡਿਟੇਲ ਲੈ ਕੇ ਦਿੰਨੇ ਆ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਵੀਰੇ ਮੇਰਾ ਹੈਪੀ, ਪਿੰਡ ਮੇਰਾ ਸ਼ੇਰਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ, ਤਹਿਸੀਲ ਮਲੋਟ ਆ ਜੀ।
ਠੀਕ ਹੈ। ਠੀਕ ਆ, ਤਹਿਸੀਲ ਮਲੋਟ ਪੈ ਜਾਂਦੀ ਬਈ ਹੈ।
ਤਹਿਸੀਲ ਮਲੋਟ ਪੈ ਜਾਂਦੀ ਆ।
ਠੀਕ ਆ।
ਮੇਰਾ ਪਿੰਡ ਵੀਰੇ ਜਦੋਂ ਮਲੋਟੋਂ ਫਾਜ਼ਿਲਕਾ ਰੋਡ ਤੇ ਆਉਂਦੇ ਨਾ, ਰਾਹ 'ਚ ਮਲੋਟੋਂ 17 ਕਿਲੋਮੀਟਰ ਵਾਟ ਦੂਰੀ ਤੇ ਆ ਫਾਜ਼ਿਲਕਾ ਰੋਡ ਤੇ।
ਹਾਂ, ਠੀਕ ਆ,
ਬੋਦੀ ਵਾਲਾ ਪਿੰਡ ਆ, ਬੋਦੀ ਵਾਲਾ ਤੋਂ ਲਿੰਕ ਰੋਡ ਨਿਕਲਦੀ ਆ, 2 ਕਿਲੋਮੀਟਰ ਵਾਟ ਮੇਰਾ ਪਿੰਡ ਆ ਜੀ।
ਠੀਕ ਆ।
ਹਾਂਜੀ
ਬਾਈ ਜੀ ਮੈਂ ਇੱਕ ਤੇਰੀ ਸਟਾਰਟਿੰਗ ਦੇ ਵਿੱਚੋਂ ਕਰ ਗਏ ਆਪਾਂ ਗੱਲਬਾਤ ਸਟਾਰਟ ਵੀ ਜਿਹੜੀਆਂ ਤੇਰੇ ਕੋਲੇ ਮੱਝਾਂ ਆ ਗਈਆਂ ਇਹ ਕਿਹੜੇ ਏਰੀਏ ਦੀਆਂ, ਕਿੱਥੋਂ ਲੈਤੀਆਂ ਹੋਈਆਂ?
ਹਾਂਜੀ, ਇਹ ਵੀਰੇ ਮੁਕਤਸਰ ਜੰਗਲ ਦੀਆਂ ਮੰਗਾਂ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਬਾਕੀ ਤੁਹਾਡਾ ਤਾਂ ਏਰੀਆ ਜੇ ਗੱਲ ਕਰੀਏ ਘੋੜਿਆਂ ਦੇ ਵਿੱਚ ਲਾ ਲਈਏ ਤੇ ਭਲਾ ਊਂ ਵੀ ਮਤਲਬ ਏਰੀਆ ਚੰਗਾ ਮੰਨਿਆ ਜਾਂਦਾ ਹਨਾ।
ਹਾਂਜੀ ਹਾਂਜੀ, ਬਹੁਤ ਚੰਗਾ ਏਰੀਆ ਜੀ ਸਾਡਾ। ਹਾਂਜੀ
ਬਈ ਹੈਪੀ, ਆਪਾਂ ਵਪਾਰ ਵਾਲਾ ਕੰਮ ਆ ਜਿਹੜਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਮਤਲਬ ਕਰਦਿਆਂ ਨੂੰ?
ਹਾਂਜੀ, ਵਪਾਰ ਵਾਲਾ ਜੀ। ਮੈਨੂੰ ਤਾਂ ਜੀ, ਮੈਂ ਤਾਂ ਬਹੁਤ ਛੋਟੀ ਉਮਰ 'ਚ ਲੱਗ ਗਿਆ ਸੀ ਜੀ।
ਅੱਛਾ, ਕਿੰਨੀ ਕੁ ਉਮਰ ਸੀ ਬਈ ਉਦੋਂ?
ਮੇਰੀ ਉਮਰ 12 ਸਾਲ ਸੀ।
12 ਸਾਲ ਦੀ।
ਹਾਂਜੀ, 12 ਸਾਲ ਦਾ ਵੀ ਮੈਂ ਇਹ ਲਾਈਨ 'ਚ ਵੜ ਗਿਆ ਸੀ ਜੀ।
ਠੀਕ ਆ, ਠੀਕ ਆ।
ਹਾਂਜੀ,
ਤੇ ਫਿਰ ਉਤਰਾਅ ਚੜ੍ਹਾਅ ਵੀ ਆਉਂਦੇ ਰਹੇ ਹੋਣਗੇ ਹਨਾ, ਤੇ ਪਰ ਫਿਰ ਵੀ ਲਗਾਤਾਰ ਹਨਾ, ਲਗਾਤਾਰ ਚੱਲਦਾ ਕੰਮ।
ਆ ਬੜੇ ਆਏ ਆ ਜੀ। ਹਾਂਜੀ ਹਾਂਜੀ, ਬੜੀ ਮਾਲਕ ਨੇ ਸੁਣੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਚੱਲਦਾ
ਠੀਕ ਹੈ ਗੱਲ। ਨਹੀਂ ਬਾਈ ਦਾ ਮੈਂ ਤੁਹਾਨੂੰ ਦੱਸਾਂ ਗੱਲ, ਹੈਪੀ ਦਾ ਸੁਭਾਅ ਜਿਹੜਾ ਹੈਗਾ ਬਹੁਤ ਜ਼ਿਆਦਾ ਨਿੱਘਾ। ਮੈਂ ਇਹੀ ਗੱਲਾਂ ਕੀਤੀਆਂ ਸੀ ਹੈਪੀ, ਆਪਾਂ ਹੁਣ ਡਿਟੇਲ ਲੈਣੀ ਸ਼ੁਰੂ ਕਰਦੇ ਹਾਂ। ਬਸ ਗੱਲ ਆਪਾਂ ਉਨੀ ਕੁ ਕਰਨੀ ਹੈ ਜਿੰਨੀ ਕੁ ਪੁੱਗ ਜੇ ਹਨਾ।
ਵੀਰੇ, ਜਮਾਂ ਜਾਇਜ਼ ਰੇਟ ਤੇ ਮੰਗਾਂ ਦੇਵਾਂਗੇ।
ਠੀਕ ਆ।
ਹਾਂਜੀ
ਅੱਛਾ ਹੈਪੀ, ਤੇਰੀ ਕੋਲੇ ਜਿਹੜੀ ਪਹਿਲੇ ਨੰਬਰ ਵਾਲੀ ਮੱਝ ਆ ਗਈ ਦੇਖ ਹਨਾ, ਇਸ ਮੱਝ ਦਾ ਸੂਆ ਦੱਸ ਪਹਿਲਾਂ, ਸੂਆ ਕਿੰਨਵਾਂ?
ਹਾਂਜੀ ਵੀਰੇ, ਹਾਂਜੀ। ਸੂਆ ਵੀਰੇ ਰਮਨ ਵੀਰੇ ਇਹ ਦੂਜਾ, ਪਹਿਲੇ ਸੂਏ ਨੇ 14 ਕਿਲੋ ਦੁੱਧ ਦਿੱਤਾ, ਐ ਕਿ ਮੈਂ 16 ਤੋਂ 17 ਕਿਲੋ ਦੁੱਧ ਦੇਊਗੀ ਨਾਰਮਲ ਸੇਵਾ ਤੇ।
ਦੂਜਾ। ਠੀਕ ਆ, ਠੀਕ ਆ।
ਹਾਂਜੀ ਹਾਂਜੀ, ਮੂੰਹੋਂ ਛੇ ਦੰਦ ਆ ਇਹ ਤੱਕ, ਮੂੰਹੋਂ ਛੇ ਦੰਦ ਆ।
ਬੈਠਵੀਂ ਜੀ ਮੱਝ ਆ ਗਈ। ਅੱਛਾ, ਮੂੰਹੋਂ ਛੇ ਦੰਦ, ਫਿਰ ਤਾਂ ਵੱਡੀ ਗੱਲਬਾਤ ਹੋ ਗਈ ਹਨਾ।
ਹਾਂਜੀ ਹਾਂਜੀ ਹਾਂਜੀ,
ਇੱਕ ਗੱਲ ਹੋਰ ਦੱਸ ਹੈਪੀ, ਇਹਦਾ ਢੰਗ ਜਿਵੇਂ ਮੋਹਰਾ ਵਾਲੇ ਆ ਗਏ, ਹਨਾ?
ਹਾਂ ਜੈਡ ਬਲੈਕ ਹੈ ਜੀ ਪੂਰੀ।
ਦੇਖ, ਜੈਡ ਬਲੈਕ ਪੂਛ ਆ ਗਈ।
ਹਾਂ।
ਤੇ ਬਣਤਰ ਬੁੰਤਰ ਜਿਹੜੇ ਭਰਾ ਆਪ ਹੀ ਦੱਸ ਦੇਣਗੇ ਵੀ ਹਾਂ ਸਾਨੂੰ ਕਿਵੇਂ ਲੱਗੀ, ਹਨਾ?
ਹਾਂਜੀ।
ਬਾਕੀ ਰਿੰਗ ਸਿੰਗ ਆ ਗਿਆ।
ਹਾਂਜੀ।
ਮਗਰ ਕੱਟੀ ਹੈ ਕਿ ਕੱਟਾ?
ਮਗਰ ਵੀਰੇ ਕੱਟਾ।
ਅੱਛਾ, ਮਗਰ ਕੱਟਾ।
ਹਾਂਜੀ।
ਅੱਛਾ।
ਕੋਈ ਬਾਹਲੇ ਦਿਨਾਂ ਦੀ ਨਹੀਂ ਵੀਰੇ ਸੂਈ, ਕੱਲ ਹੀ ਸੂਈ ਆ।
ਅੱਛਾ, ਕੱਲ ਦੀ ਸੂਈ।
ਕੱਲ ਦੀ ਸੂਈ ਆ, ਕੋਈ ਇਹਨੂੰ ਬਾਜ਼ਾਰ ਨਹੀਂ ਲੱਗਿਆਗਾ। ਤੜਕੇ 6:30 ਵਜੇ ਦੀਆਂ ਮੱਝਾਂ ਕੱਢੀਆਂ ਹੋਈਆਂ, ਵਿਹਲੀਆਂ ਕੀਤੀਆਂ ਹੋਈਆਂ।
ਠੀਕ ਆ। ਹੁਣ ਵੀ ਆਪਣਾ ਮਤਲਬ 6:30 ਵਜੇ ਦਾ ਟਾਈਮ ਆ, ਹਨਾ?
ਹਾਂਜੀ। ਹਾਂਜੀ, ਹੁਣ ਵੀ 6:30 ਵਜੇ ਦਾ ਟਾਈਮ ਆ। ਹਾਂਜੀ।
ਤੇ ਕਿੰਨੇ ਮਤਲਬ ਹੁਣ 17 18 ਕਿਲੋ, 16 17 ਕਿਲੋ ਦੁੱਧ ਪਾ ਦੂਗੀ?
ਖੁੱਲਾ ਪਾ ਦੂਗੀ ਜੀ।
ਚੱਲ ਫਿਰ ਖੋਲ ਕੇ ਆਪਾਂ ਤੋਰ ਕੇ ਦਿਖਾਈਏ। ਜਿਹੜਾ ਲੇਵੇ ਨੂੰ ਥਣ ਲੱਗਿਆ ਨਾ ਮਿੱਤਰੋ, ਤੁਸੀਂ ਆਪ ਹੀ ਮੰਨੋਗੇ ਵੀ ਹਾਂ ਇਸ ਦੇ ਲੇਵੇ ਨੂੰ ਜਿਹੜਾ ਥਣ ਲੱਗਿਆ ਫੁੱਲ ਕੁਆਲਿਟੀ ਵਾਲਾ, ਮੂੰਹ ਦੀ ਬੜੀ ਸੁਨੱਖੀ ਹੈ। ਬਾਕੀ ਬਾਈ ਹੈਪੀ ਦੀ ਗੱਲ ਕਰ ਲਈਏ ਹਨਾ, ਬਾਈ ਸੇਵਕ ਧੌਲੇ ਵਾਲਾ ਜਿਹੜਾ ਹੈਗਾ ਉਹਦਾ ਮਿੱਤਰ ਹੈਗਾ, ਉਹ ਇੱਧਰ ਬੈਠਾ। ਤੇ ਲੇਵਾ ਜਿਹੜਾ ਹੈਗਾ ਨਾ ਫੁੱਟ ਚੌੜਾ ਲੇਵਾ ਮਿੱਤਰੋ, ਪਿੱਛੋਂ ਤੁਸੀਂ ਨਿਗਾਹ ਮਾਰ ਲਓ। ਇੱਕ ਮਿੰਟ ਹੌਲੀ ਲੈ ਕੇ ਜਾ ਹੈਪੀ, ਇਹ ਤੈਨੂੰ ਮੈਂ ਕੁਛ ਨਹੀਂ ਕਹਿੰਦਾ। ਇਹ ਆਹ ਦੇਖ ਲਓ ਹੁਣ ਤੁਸੀਂ, ਝੋਟੀ ਜਿਹੜੀ ਹੈਗੀ ਨਾ ਪੂਰੀ ਐਨ ਸਿਰੇ ਸੈੱਟ ਝੋਟੀ ਆ। ਲੇਵੇ ਦੀ ਮੈਂ ਜਮਾ ਐਨ ਕੋਲੋਂ ਕਰਕੇ ਦਿਖਾ ਦਾਂ। ਲੈ ਹੁਣ ਦੇਖ ਲਓ ਤੁਸੀਂ ਹੁਣ। ਅੱਛਾ, ਕੱਲ ਦੀ ਤਾਜੀ ਸੂਈ ਆ ਗਈ।
ਹਾਂਜੀ ਵੀਰੇ, ਕੱਲ ਦੀ ਸੂਈ ਆ ਤਾਜੀ।
ਕੀ ਰੇਟ ਰਹੂ ਫਿਰ ਹੈਪੀ? ਆ ਜਾ ਕਰਾਂ, ਬੰਨਣ ਤੋਂ ਪਹਿਲਾਂ ਨਾ ਤੂੰ ਰੇਟ ਵਾਲਾ ਕੰਮ ਨਿਬੇੜ ਕਰਾਂ।
ਰੇਟ ਵੀਰੇ ਕੁਛ ਮਰਜ਼ੀ ਕਰਾ ਲਓ, ਐਵੇਂ ਲੋਕਾਂ ਤਰ੍ਹਾਂ 2 ਨਹੀਂ ਮੰਗਦੇ, 2.5 ਨਹੀਂ ਮੰਗਦੇ, ਕੁਛ ਨਹੀਂ ਮੰਗਦੇ, ਜਮਾ ਜਾਇਜ਼ ਰੇਟ ਆ ਜਿਹੜਾ 1,85,000 ਦੀ ਮੈਂਹ ਦੇਵਾਂਗੇ ਆਪਾਂ।
ਹਾਂ, 1,85,000।
ਹਾਂਜੀ, ਜਮਾ ਜਾਇਜ਼ ਆ ਜਿਹੜਾ।
ਠੀਕ ਆ, Very good.
ਹਾਂਜੀ,
ਤੇ ਬਾਕੀ ਮੈਂ ਤਾਂ ਇਹ ਅਪੀਲ ਕਰਦਾ ਜਿਹੜੇ ਭਰਾ ਨੇ ਲੈਣੀ ਹੋਈ ਆਪਦੇ ਘਰੇ ਆਓ, ਹਨਾ?
ਬੇਸ਼ੱਕ ਦੀ ਘਰੇ ਆਓ ਜੀ, ਤਸੱਲੀ ਕਰੋ, ਪੈਸੇ ਦੇਣੇ ਅਗਲੇ ਨੇ, ਬੇਸ਼ੱਕ ਦੀ ਜਦੋਂ ਮਰਜ਼ੀ ਆਓ ਤਸੱਲੀ ਕਰੋ ਜੀ।
ਹਾਂ, ਠੀਕ ਹੈ।
ਹਾਂਜੀ,
ਦੋ ਟਾਈਮ ਦੀ ਚਵਾਈ ਕਰਕੇ।
ਬਿਲਕੁਲ ਕਰਨੀ ਦੋ ਟਾਈਮ ਦੀ ਚਵਾਈ।
ਤੇ ਹੁਣ ਬੌਲਾ ਕਿੰਨਾ ਕੁ ਕੱਢੂਗੀ?
ਹੁਣ ਜੀ ਬੌਲਾ ਤਕਰੀਬਨ 12 ਕਿਲੋ ਬੌਲਾ ਦੇਊਗੀ ਮੈਂਹ।
ਅੱਛਾ, ਬੰਨ ਫਿਰ ਕਰਾਂ, ਆ ਜਾ ਕਰਾਂ ਦੂਜੇ ਨੰਬਰ ਤੇ ਚੱਲ।
ਹਾਂਜੀ
ਅੱਛਾ ਹੈਪੀ, ਜਿਹੜੀ ਹੁਣ ਤੇਰੀ ਦੂਜੇ ਨੰਬਰ ਵਾਲੀ ਝੋਟੀ ਆ ਗਈ, ਤੇ ਇਸ ਝੋਟੀ ਦਾ ਸੂਆ?
ਹਾਂਜੀ। ਸੂਆ ਵੀਰੇ ਉਹਦਾ ਆਪਾਂ ਬਾਅਦ ਚ ਕਰਾਂ, ਪਹਿਲਾਂ ਇਹਨਾਂ ਧਾਰਾਂ ਮਾਰ ਕੇ ਨਾ ਵਿਖਾ ਦਈਏ, ਮਰਵਾ ਦਿੰਦੇ।
ਮਰਜ਼ੀ ਹੈ ਤੇਰੀ, ਕੰਮ ਲੰਮਾ ਹੋਈ ਜਾਂਦਾ ਹੈ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੈ ਫਿਰ ਲੈ ਵੀ ਆਹ ਦੇਖ ਲਓ, ਬੰਦਾ ਜਿਹੜਾ ਹੈਗਾ ਇਹ ਖੁਸ਼ ਦਿਲ ਵਾਲਾ ਕੰਮ ਹੀ ਆ। ਤੇ ਹੁਣ ਧਾਰਾਂ ਮਾਰ ਕੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬੱਚਾ ਲਾ ਲਿਆ। ਤੇ ਬਾਕੀ ਯਾਰ ਫੁੱਲ ਬਰੀਡ ਵਾਲੀ ਝੋਟੀ ਆ। ਤੇ ਕੋਈ ਗੱਲ ਨਹੀਂ, ਮੈਂ ਤੂੰ ਐਂ ਕਰ ਪਸਮਾ ਲਾ, ਮੈਂ ਰੋਕਦਾ ਉਹਨੇ। ਲੈ ਵੀ ਹੁਣ ਗੱਲਬਾਤ ਕਹਿੰਦੇ ਚੇਂਜ ਹੋ ਗਈ ਹੈਪੀ ਦੀ, ਹਨਾ? ਬਾਈ ਜੀ ਜਿਹੜੇ ਹੁਣ ਮੱਝ ਦੇਖਣ ਆਏ ਸੀਗੇ, ਬਾਈ ਦਾ ਨਾਮ, ਬਾਈ ਜੀ ਤੁਹਾਡਾ ਨਾਮ?
ਅੰਗਰੇਜ਼।
ਅੰਗਰੇਜ਼ ਸਿੰਘ।
ਅੰਗਰੇਜ਼
ਤੇ ਬਾਈਆਂ ਕੋਲ ਇੱਕ ਬਹੁਤ ਜ਼ਿਆਦਾ ਚੰਗਾ ਦਿਲਬਾਗ ਘੋੜਾ ਜੀ, ਮਿੱਡੇ ਵਾਲਾ ਦਿਲਬਾਗ, ਠੀਕ ਹੈ।
ਦਿਲਬਾਗ ਜੀ, ਮਿੱਡੇ ਵਾਲਾ।
ਇਹ ਬਾਈ ਜੀ ਉਹ ਨੇ, ਤੇ ਇਹ ਹੁਣ ਮੌਕੇ ਦੀ ਮੌਕੇ ਆ ਗਏ ਤੇ ਕਹਿੰਦੇ ਅਸੀਂ ਧਾਰਾਂ ਮਾਰ ਕੇ ਚੈੱਕ ਕਰਾ ਦਿੰਦੇ ਆ। ਤੇ ਕੋਈ ਇਹ ਚ ਲੁਕ ਛਿਪ ਵਾਲੀ ਗੱਲ ਹੈ ਨਹੀਂ।
ਰਮਨ ਵੀਰੇ ਵਿਖਾ ਦੇ, ਜਮਾ ਪੀਲਾ ਬੌਲਾ, ਜਮਾ ਪੀਲਾ ਬੌਲਾ, ਜਮਾ ਖੀਸ ਤੇ ਮੈਂ ਆ ਜਮਾ।
ਹੈ, ਆ ਜਾ ਕਰਾਂ ਇਹ ਕਿ ਅੰਕਲ ਜੀ ਦੱਸੋ, ਤੁਸੀਂ ਦੱਸੋ ਕਿਵੇਂ ਆ?
ਆ ਇਹ ਤਾਂ ਬੋਲਾ ਹੀ ਹੈ ਬਿਲਕੁਲ।
ਹਨਾ, ਬੌਲਾ ਹੀ ਹੈ ਨਾ। ਇੱਕ ਮਿੰਟ ਮੈਂ ਲਿਆ ਉਰੇ ਤੇਰੇ ਹੁਣ ਜੀ, ਹੁਣ ਸਾਨੂੰ ਨਾ ਧਾਰਾਂ ਮਾਰ ਦਿਓ ਬਾਈ ਹੈਪੀ ਦੀ ਝੋਟੀ ਦੀਆਂ। ਪਸਮਾ ਪਸਮੂ ਕਿਵੇਂ ਅੰਕਲ ਜੀ, ਤੁਸੀਂ ਇਹ ਦੱਸੋ?
ਪਸਮਾ ਬਹੁਤ ਚੰਗਾ ਜੀ, ਬਹੁਤ ਚੰਗਾ, ਚੁਆਈ ਬਹੁਤ ਚੰਗੀ ਹੈ।
ਹੈ ਇਹ ਆਪਣੀ ਕੋਈ ਗੱਲ ਮਥੀ ਤਾਂ ਨਹੀਂ ਹੈਗੀ ਅੰਕਲ?
ਨਹੀਂ ਨਹੀਂ ਜੀ, ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਹੈ ਕਿ ਮਥੀ ਹੈ? ਹਾਂ, ਲੈ ਵੀ ਇਹ ਦੇਖ ਲਓ ਹਨਾ, ਇੱਕ ਸਬੱਬ ਬਣਦਾ ਹੁੰਦਾ ਜਦੋਂ ਕੋਈ ਆਪਾਂ ਨਵਾਂ ਕੰਮ ਕਰਦੇ ਆ ਨਾ। ਬਾਈ ਦੀ ਹੈ ਵੀ ਵੀਡੀਓ ਪਹਿਲੀ ਆਪਣੀ, ਤੇ ਪਹਿਲੀ ਵੀਡੀਓ ਦੇ ਵਿੱਚ ਹੀ ਮੈਨੂੰ ਐਂ ਲੱਗਦਾ ਕੰਮ ਓਕੇ ਵਾਲੀ ਗੱਲਬਾਤ ਹੀ ਹੋ ਜੂ। ਹੁਣ ਧਾਰਾਂ ਦਿਖਾਉਣੇ ਆ ਆਪਾਂ। ਇਹ ਆਹ ਦੇਖੋ, ਲੈ ਵੀ ਆਹ ਧਾਰਾਂ ਚੈੱਕ ਕਰ ਲਓ, ਬਾਕੀ ਅੰਕਲ ਜੀ ਦੱਸ ਦੇਣਗੇ। ਠੀਕ ਹੈ, ਵੱਡਾ ਨਾਮ ਆ ਘੋੜਿਆਂ ਦੀ ਦੁਨੀਆ ਦੇ ਵਿੱਚ। ਇਹ ਆਜੋ ਜੀ ਕਰਾਂ, ਕਿਵੇਂ ਲੱਗਿਆ ਤੁਹਾਨੂੰ ਧਾਰਾਂ ਦੀ ਕਿਵੇਂ ਆ?
ਬਹੁਤ ਸੋਹਣੀ ਚਵਾਈ ਹੈ ਵੀਰ ਜੀ।
ਓਕੇ ਜੀ।
ਹਾਂਜੀ ਹਾਂਜੀ।
ਫੇਲ ਤਾਂ ਨਹੀਂ ਹੁੰਦੀ ਚਬਾਈ ਚੋਂ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਜਿਹੜੀ ਆਪਾਂ ਪਾਸ ਕਰਤੀ ਉਹ ਫੇਲ ਨਹੀਂ ਹੁੰਦੀ।
ਹਨਾ? ਠੀਕ ਹੈ, ਨਹੀਂ ਸਹੀ ਗੱਲ ਆ। ਚਲੋ ਆਇਆ ਫਿਰ ਕਰਾਂ ਹੈਪੀ, ਆਪਾਂ ਦੂਜੀ ਮੱਝ ਦਿਖਾ ਦਈਏ ਹੁਣ। ਅੱਛਾ ਹੈਪੀ, ਜਿਹੜੀ ਤੇਰੀ ਆਹ ਮੱਝ ਆ ਗਈ ਦੂਜੇ ਨੰਬਰ ਵਾਲੀ, ਇਹਦਾ ਸੂਆ ਦੱਸ।
ਹਾਂਜੀ, ਇਹਦਾ ਸੂਆ ਵੀਰੇ ਦੂਜਾ, ਇਹ ਵੀ ਕੱਲ ਸ਼ਾਮ ਦੀ ਝੋਟੀ ਸੂਈ ਵੀ ਆ।
ਸੂਆ ਦੂਜਾ, ਠੀਕ ਆ, ਵੈਰੀ ਗੁੱਡ।
ਹਾਂਜੀ ਹਾਂਜੀ, ਮਗਰ ਇਹਦੇ ਵੀ ਕੱਟਾ ਹੀ ਹੈ ਵੀਰੇ।
ਮਗਰ ਬੱਚਾ ਇਹਦੇ, ਤੇ ਕਿੰਨੇ ਕੁ ਦੁੱਧ ਬਾਦ ਵਾਲੀ ਆਪਾਂ ਕਹਿ ਸਕਦੇ ਹਾਂ?
ਇਹ ਪਹਿਲਾਂ ਨੇ 12 ਕਿਲੋ ਦਿੱਤਾ, ਐ ਕੀ ਆਪਾਂ ਕਹਾਉਣ ਨੂੰ 15 ਕਿਲੋ ਕਹਾ ਦਵਾ, 13 ਕਿਲੋ ਮੈਂ ਖੁੱਲਾ ਦੁੱਧ ਦੇਊਗੀ।
ਠੀਕ ਹੈ, ਪਾ ਦੂਗੀ।
ਹਾਂਜੀ,
ਅੱਛਾ, ਇੱਕ ਜਿਵੇਂ ਅੰਕਲ ਨੇ ਦੱਸਿਆ ਤੇ ਮੈਨੂੰ ਪਤਾ ਲੱਗਿਆ, ਇੱਕ ਥੋੜਾ ਜਿਹਾ ਮਤਲਬ ਹਨਾ ਥਣ ਜਿਹੜਾ ਹੈਗਾ
ਮਾੜਾ ਵੱਡਾ ਛੋਟਾ ਜ਼ਰੂਰ ਆ, ਪਰ ਚੋਣ ਪਸਮਾ ਬਿਲਕੁਲ ਇੱਕ ਨੰਬਰ ਆ, ਹੈ ਜਮਾਂਦਰੂ ਹੀ ਆ, ਬਿਲਕੁਲ ਇੱਕ ਨੰਬਰ ਆ ਚੋਣ ਪਸਮਾ।
ਹੈ ਜਮੰਦਰੂ। ਠੀਕ ਆ ਗੱਲ, ਉਹ ਮਤਲਬ ਗੌਰ ਕਰੇ ਤੋਂ ਪਤਾ ਲੱਗਦਾ ਹਨਾ।
ਪਤਾ ਲੱਗਦਾ ਉਹ ਨਹੀਂ ਪਤਾ ਲੱਗਦਾ ਜੀ। ਹਾਂਜੀ,
ਠੀਕ ਆ ਗੱਲ। ਲੈ ਖੋਲ ਫਿਰ ਕਰ ਆਪਾਂ ਤੋਰ ਕੇ ਦਿਖਾਈਏ। ਕੱਦ ਕਾਠ ਵੀ ਝੋਟੀ ਦਾ ਚੰਗਾ, ਤੁਹਾਨੂੰ ਮੈਂ ਦੱਸਾਂ ਗੱਲ, ਸਿੰਗਾਂ ਸੁੰਗਾਂ ਦੀ ਜਮਾ ਓਕੇ ਆ, ਬੜਾ ਸੋਹਣਾ ਸਿੰਗ ਮੁੜਿਆ ਹੋਇਆ। ਬਾਕੀ ਰੇਟ ਆਪਾਂ ਬਾਈ ਤੋਂ ਪਤਾ ਕਰ ਲਾਂਗੇ, ਰੇਟ ਜਿਹੜੇ ਹੋਣਗੇ ਉਹ ਵੀਡੀਓ ਦੇ ਵਿੱਚ ਹੀ ਰਹਿਣਗੇ। ਬਾਕੀ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਝੋਟੀ ਆ ਗਈ। ਲੇਵੇ ਤੋਂ ਜੇ ਗੱਲ ਕਰ ਲਈਏ ਹਨਾ, ਲੇਵਾ ਜਿਹੜਾ ਹੈਗਾ ਪੂਰਾ ਸਾਫ ਸੁਥਰਾ, ਕੱਲਾ ਕੱਲਾ ਥਣ ਲੱਗਿਆ ਹੋਇਆ ਲੇਵੇ ਨੂੰ ਜਿਹੜਾ ਲੱਗਿਆ।
ਲੈ ਕੇ
ਬਾਕੀ ਇੱਕ ਮੈਂ ਗੱਲ ਹੋਰ ਦੱਸਦਾ, ਇਧਰਲੇ ਪਾਸੇ ਜਿਹੜੀ ਹੈਗੀ ਮਾੜੀ ਜੀ ਬਚੀ ਆ ਤੇ ਉਹ ਚਲਦੀ ਚੁਲਦੀ ਨਹੀਂ ਹੈਗੀ ਕਿ ਨਹੀਂ ਬਾਈ?
ਨਹੀਂ ਚੱਲਦੀ ਵੀਰੇ, ਨਹੀਂ ਚੱਲਦੀ ਉਹ।
ਲੈ ਵੀ ਆਹ ਦੇਖ ਲਓ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ ਗਈ ਝੋਟੀ। ਤੇ ਹੈਪੀ ਮੈਨੂੰ ਐਂ ਦੱਸ ਇਹਦਾ ਫਿਰ।
ਇਹਦਾ ਯਾਰ ਲੋਕਾਂ ਤਰ੍ਹਾਂ ਕੋਈ 60 ਨਹੀਂ ਮੰਗਣਾ, 70 ਨਹੀਂ ਮੰਗਣਾ, 1,35,000 ਦੀ ਝੋਟੀ ਦੇ ਦਿਆਂਗੇ,
ਆਏ ਹਾਏ ਹਾਏ,
ਜਮਾਂ ਬਿਲਕੁਲ ਜਾਇਜ਼।
ਮਾਨ ਤਾਨ
ਮਾਨ ਤਾਨ ਬਸ ਯਾਰ 1000 ਛੋਟ ਕਰ ਦਿਆਂਗੇ।
ਠੀਕ ਆ, ਬੰਨ ਫਿਰ ਕਰਾਂ, ਆ ਜਾ ਕਰਾਂ ਅਗਲੀ ਤੇ ਆ ਜਾ ਹੁਣ।
ਹਾਂ
ਅੱਛਾ ਹੈਪੀ, ਜਿਹੜੀ ਤੇਰੀ ਤੀਜੇ ਨੰਬਰ ਵਾਲੀ ਝੋਟੀ ਆ ਗਈ, ਇਹਦਾ ਸੂਆ ਦੱਸ ਕਿੰਨਵਾਂ?
ਹਾਂਜੀ, ਇਹ ਸੂਆ ਵੀਰੇ ਪਹਿਲਾ, ਸੂਈ ਨੂੰ 2 ਦਿਨ ਹੋ ਗਏ, ਖਰਾ ਬੌਲਾ ਇਹ ਥੱਲੇ 10 ਕਿਲੋ ਆ।
ਹਾਂ, 2 ਦਿਨ, ਵੈਰੀ ਗੁੱਡ।
ਹਾਂਜੀ, 10 ਕਿਲੋ ਬੌਲਾ ਜੀ।
2 ਦਿਨਾਂ ਦੀ ਥੱਲੇ 10 ਕਿਲੋ। ਠੀਕ ਆ, ਪਹਿਲਾ ਸੂਆ।
ਹਾਂਜੀ, ਕਰਵਾ ਦੇ, ਕਰਵਾ ਦੇ।
ਖੜੀ ਦਾ ਲੇਵਾ ਚੈੱਕ ਕਰਵਾ ਦਈਏ ਇੱਕ ਮਿੰਟ। ਇਹ ਆ ਦੇਖੋ, ਲੈ ਹੁਣ ਤੁਸੀਂ ਇਹਦੀ ਬੰਦ ਲੇਵੇ ਦੀ ਝੋਟੀ ਆ, ਥਣ ਥੁਣ ਚੰਗਾ, ਤੇ ਉਹ ਪੂਛ ਦੱਬ ਲਈ ਚੱਕੀ ਯਾਰ। ਅੱਛਾ, ਮਗਰ ਬੱਚਾ ਇਹਦੇ ਕੱਟਾ ਕਿ ਕੱਟੀ?
ਇਹਦੇ ਵੀ ਕੱਟਾ ਹੀ ਹੈ ਵੀਰੇ, ਕੱਟਾ ਹੀ ਆ।
ਇਹਦੇ ਮਗਰ ਵੀ ਕੱਟਾ ਹੀ ਆ। ਤੇ ਕਿੰਨਾ ਦੁੱਧ ਪਾ ਦੂਗੀ ਇਹ ਪੀਕ ਲੈਵਲ?
ਇਹ ਖੁੱਲਾ 12 ਕਿਲੋ ਦੇਊਗੀ, ਖੁੱਲਾ ਦੇਊਗੀ, ਖੁੱਲਾ।
12 ਖੁੱਲਾ। ਠੀਕ ਆ, ਖੋਲ ਫਿਰ ਕਰਾਂ ਆਪਾਂ ਤੋਰ ਕੇ ਦਿਖਾਈਏ।
ਹਾਂ,
ਲੈ ਵੀ ਸਿੰਗ ਇਹਦਾ ਵੀ ਜਮਾ ਕੁੰਡਾ ਗਾ, ਆਹ ਦੇਖ ਲਓ।
ਮੱਥਾ ਜਿਹੜਾ ਹੈਗਾ, ਮੱਥੇ ਤੇ ਵਾਲ ਚੈੱਕ ਕਰ ਲਓ। ਤੇ ਇਹ ਮੈਂ ਤੁਹਾਨੂੰ ਦੱਸਦਾ ਗੱਲ, ਇਹ ਝੋਟੀ ਹੈ ਨਾ ਜਿਹੜੀ ਗ੍ਰੇਡਡ ਪੁਣੇ ਜੇ ਚ ਆ ਗਈ, ਇਹਦੀ ਪੂਛ ਵੱਧ ਚਿੱਟੀ ਹੈ, ਲੇਵੇ ਤੋਂ ਜਿਹੜੀ ਹੈਗੀ ਆ ਪੂਰੀ ਐ ਬਾਕਮਾਲ। ਹੁਣ ਚੈੱਕ ਕਰ ਲਓ, ਲੇਵਾ ਜਿਹੜਾ ਹੈਗਾ ਸੋਹਣਾ ਤਿਆਰ ਕੀਤਾ ਹੋਇਆ ਇਸ ਝੋਟੀ ਨੇ। ਮੈਨੂੰ ਐਂ ਦੱਸ ਯਾਰ ਹੈਪੀ,
ਰਮਨ ਵੀਰੇ, ਪਹਿਲਣ ਨੂੰ ਥਣ ਨਹੀਂ ਇਹ ਜਿਹਾ ਲੱਗਦਾ।
ਮੈਨੂੰ ਐਂ ਦੱਸ ਇਹਦਾ ਰੇਟ, ਖੜਾ ਲਾ ਇੱਥੇ, ਰੇਟ ਦੱਸ ਦੇ, ਖੜਾ ਕੇ ਦੱਸ ਦੇ ਸਾਨੂੰ।
ਜਮਾ ਜਾਇਜ਼ ਆ।
ਜਮਾ ਟਾਟਾ ਵਾਟਾ।
1,10,000 ਦੀ ਝੋਟੀ ਦੇ ਦਾਂਗੇ।
1,10,000 ਦੀ। ਐਂ ਕਰ ਕਰਾਂ, ਇੱਧਰ ਦੀ ਹੋ ਕੇ ਨਾ ਗੇੜਾ ਦਵਾ ਝੋਟੀ ਦਾ, ਤੇ ਕੱਦ ਕਾਠ ਇੱਧਰਲੇ ਪਾਸਿਓਂ ਆਪਾਂ ਦਿਖਾ ਦਈਏ।
1,10,000 ਦੀ।
ਲੈ ਵੀ ਆ ਜਾ ਕਰਾਂ, ਇੱਧਰਲੇ ਪਾਸੇ ਲਿਆ। ਵਾਹ, ਠੀਕ ਆ ਭਾਈ। ਇਹ ਆਹ ਦੇਖੋ ਹੁਣ ਤੁਸੀਂ ਚੰਗੇ ਕੱਦ ਕਾਠ ਵਾਲੀ, ਲੈ ਜਾ ਕਰਾਂ ਬੰਨ੍ਹ ਦੇ।
ਹਾਂਜੀ।
ਲੈ ਵੀ ਆਹ ਝੋਟੀ ਨਾ ਪਹਿਲਾ ਸੂਆ, 10 ਕਿਲੋ ਬੌਲਾ ਤੇ 1,10,000 ਰੁਪਿਆ ਰੇਟ ਆ ਇਹਦਾ। ਨਿਗਾਹ ਮਾਰ ਲਓ ਮੋਟੀ ਜੀ, ਤੇ ਫਿਰ ਫੋਨ ਤੇ ਆਪਦਾ ਤੁਸੀਂ ਨਾ ਸੰਪਰਕ ਕਰ ਲਿਓ ਬਾਈ ਨਾਲ। ਆ ਜਾ ਕਰਾਂ ਹੁਣ ਜਿਹੜੀ ਤੇਰੀ ਸਿਰੇ ਤੇ ਨਗੀਨਾ ਆ ਗਿਆ, ਇਹ ਨਗੀਨੇ ਬਾਰੇ ਵੀ ਦੱਸ ਤੂੰ ਕਰਾਂ। ਮੈਂ ਖੜੀ ਇੱਧਰ ਨਿਗਾਹ ਮਰਵਾ ਦਾਂ। ਲੈ ਵੀ ਪਲੀ ਸੰਭੀ ਤਾਂ ਬਹੁਤ ਜ਼ਿਆਦਾ ਚੰਗੀ ਹੈ।
ਬਹੁਤ ਜ਼ਿਆਦੇ ਜੀ।
ਤੇ ਥਣ ਲੇਵਾ?
ਥਣ ਲੇਵਾ ਤਾਂ ਪੁੱਛਣਾ ਹੀ ਕੀ ਆ ਰਮਨ ਵੀਰੇ।
ਹਾਂ।
ਹਾਂ।
ਨਹੀਂ ਯਾਰ, ਪਲੀ ਬੋਲੀ ਬਾਹਲੀ ਚੰਗੀ ਹੈ।
ਹਾਂਜੀ।
ਕਿੰਨਵਾਂ ਸੂਆ?
ਇਹ ਸੂਆ ਵੀਰੇ ਸਹੀ ਗਰੰਟਡ ਦੂਜਾ ਸੂਆ ਇਹ ਵੀ।
ਅੱਛਾ, ਦੂਜਾ ਸੂਆ।
ਹਾਂਜੀ। ਪਹਿਲਣ ਨੇ ਇਹਨੇ 14 ਕਿਲੋ ਦੁੱਧ ਦਿੱਤਾ।
14 ਕਿਲੋ।
ਹਾਂਜੀ।
ਹੁਣ ਦਿਨ ਕਿੰਨੇ ਬਾਕੀ ਆ?
ਦਿਨ ਵੀਰੇ ਇਹ 4 ਤੋਂ 5 ਦਿਨ ਮੈਂਹ ਲੈ ਜੂਗੀ।
4-5 ਦਿਨ।
ਹਾਂਜੀ।
ਤੇ ਫਿਰ ਕਿੰਨਾ ਦੁੱਧ ਪਾ ਦੂ ਤੇਰੇ ਆਈਡੀਏ ਮੁਤਾਬਕ?
16 ਕਿਲੋ।
16 ਕਿਲੋ।
ਹਾਂਜੀ।
ਡੱਬੇ ਮਾਰ ਮਾਰ।
ਡੱਬੇ ਮਾਰ ਮਾਰ।
ਠੀਕ ਹੈ ਯਾਰ, ਸਿੰਗ ਸੁੰਗ ਵੀ ਚੰਗਾ ਆ ਗਿਆ ਹਨਾ?
ਹਾਂਜੀ।
ਇਹ ਮੂੰਹ ਦੀ ਵੀ ਸੋਹਣੀ ਹੈ।
ਹਾਂਜੀ।
ਤੇ ਥਣ ਜਿਹੜਾ ਲੱਗਿਆ ਉਹ ਵੀ ਚੰਗਾ ਲੱਗਿਆ।
ਹਾਂਜੀ।
ਖੋਲ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ ਫਿਰ। ਪਲੀ ਸੰਭੀ ਵੀ ਠੀਕ ਹੈ। ਇਹ ਐ ਲੰਮਾ ਗੇੜਾ ਕਢਾ ਦੀ, ਇੱਕ ਤਾਂ ਆਪਣੇ ਕੋਲ ਥਾਂ ਥੋੜਾ ਤੇ ਝੋਟੀਆਂ ਤੇਰੇ ਕੋਲ ਚੰਗੀਆਂ। ਇਹਦਾ ਮੁੱਲ ਹੁਣ ਦੇਖੋ, ਬਾਕੀ ਦਿਨ ਪੰਜ ਚਾਰ ਲੈ ਜੂ ਯਾਰ ਪੋਲੇ
5-6 ਦਿਨ ਪੋਲੇ ਹੱਥ ਨਾਲ ਲੈ ਜੂ ਵੀਰੇ।
ਲੈ ਲੰਮੀ ਲੈ ਜਾ, ਸੇਵਕ ਕਨੀ ਲੈ ਜਾ। ਲੈ ਵੀ ਹੁਣ ਤੁਸੀਂ ਨਾ ਇਹਦਾ ਥਣ ਲੇਵਾ ਚੈੱਕ ਕਰ ਲਓ। ਲੈ ਵੀ ਪੂਰਾ ਚੌੜਾ ਲੇਵਾ, ਐ ਨਹੀਂ ਹੈਗਾ ਵੀ ਛੋਟਾ ਜਿਹਾ ਲੇਵਾ ਹੋਊਗਾ, ਤੇ ਥਣ ਵੀ ਚੰਗਾ ਲੱਗਿਆ ਹੋਇਆ। ਬਾਡੀ ਬਣਤਰ ਉੱਤੋਂ ਤੁਸੀਂ ਦੇਖ ਲਓ, ਠੋਕ ਲਓ ਨਿਗਾਹ ਨਾਲ, ਐਨ ਪੂਰੀ ਤਸੱਲੀ ਕਰ ਲਓ। ਖੜਾ ਲਾ ਇੱਥੇ। ਇਹ ਝੋਟੀ ਮੈਨੂੰ ਐਂ ਦੱਸ, ਜਮਾਂ ਨਿਬੇੜ ਦੇ ਬਸ, ਕੱਪੜੇ ਲਾਹੁਣ ਵਾਲਾ ਮੁੱਲ ਨਾ ਕਰੀਂ।
ਅੱਛਾ ਜੀ।
ਬਸ ਜਿਵੇਂ ਬਾਣੀਆ ਕੱਪੜਾ ਪਾੜਦਾ ਹੁੰਦਾ ਐਂ ਪਾੜ ਦੇ।
ਆਫਰ ਹੀ ਦੇ ਦੇਗੇ।
ਹਾਂ।
1,70,000 ਦੀ।
1,70,000 ਦੀ।
ਹਾਂਜੀ।
ਠੀਕ ਆ। ਮਾਣ ਤਾਣ?
ਮਾਣ ਤਾਣ 5000 ਰੁਪਿਆ ਛੋਟ।
1.65 ਦੀ।
1.65 ਦੀ।
ਬਣਦੇ ਫਿਰ ਕਰਾਂ। ਲੈ ਵੀ ਆਹ ਚੈੱਕ ਕਰ ਲਓ, ਭਾਅ ਇਹਦਾ ਕਿਵੇਂ ਲੱਗਿਆ ਇਹ ਤੁਸੀਂ ਦੱਸਿਓ, ਰੇਟ ਕਿਵੇਂ ਆ ਬਾਈ ਦੇ ਹਨਾ, ਇਹ ਤੁਸੀਂ ਕਮੈਂਟਾਂ ਦੇ ਵਿੱਚ ਚਾਨਣਾ ਪਾ ਦਿਓ। ਹੁਣ ਝੋਟੀਆਂ ਚੰਗੀਆਂ ਨੇ, ਚਾਰੇ ਦੀਆਂ ਚਾਰੇ। ਜਿੰਨੀ ਕੁ ਗੱਲਬਾਤ ਹੈਗੀ ਆਪਾਂ ਤੁਹਾਨੂੰ ਸਾਰੀ ਦੱਸਤੀ, ਬਾਕੀ ਤਸੱਲੀ ਕਰਨੀ ਹੈ ਨਾ ਜਿਹੜੀ, ਉਹ ਤੁਹਾਡਾ ਹੱਕ ਬਣਦਾ ਇਸ ਘਰੇ ਆ ਕੇ।
ਸਾਧਾਂ ਦੇ ਬਚਨਾਂ ਤੇ ਨਾ ਰਹਿ ਜਾਓ ਹੈਪੀ। ਮੈਂ ਸਹੀ ਗੱਲ ਨਹੀਂ ਮੇਰੀ?
ਹਾਂਜੀ, ਬਿਲਕੁਲ ਬਾਈ, ਗੱਲ ਸਹੀ ਆ, ਪਹਿਲੀ ਵੀਡੀਓ ਆ ਭਲਾਂ ਦੀ, ਜਦੋਂ ਮਰਜ਼ੀ ਆ ਕੇ ਤਸੱਲੀ ਕਰੋ।
ਹਾਂ, ਠੀਕ ਆ ਗੱਲ।
ਹਾਂਜੀ।
ਨੰਬਰ ਬੋਲ ਤੇਰਾ।
ਮੇਰਾ ਨੰਬਰ ਵੀ 98150 20611।
9815020611।
20611।
ਠੀਕ ਆ।
ਹਾਂਜੀ
ਲੋ ਵੀ ਇਹ ਸੀ ਬਾਈ ਹੈਪੀ ਸ਼ੇਰਗੜ੍ਹ ਪਿੰਡ ਵਾਲਾ, ਤੇ ਇਹਦੀ ਜਿਹੜੀਆਂ ਚਾਰੇ ਦੀਆਂ ਚਾਰੇ ਮੱਝਾਂ ਤੁਹਾਨੂੰ ਕਿਵੇਂ ਲੱਗੀਆਂ ਇਹ ਦੱਸਿਓ।
ਹਾਂਜੀ।
ਬਾਕੀ ਜਿੰਨੇ ਭਰਾ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਦੇ ਹੁੰਦੇ ਆ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।